ਮੈਂ ਅਕਸਰ ਇਸ ਪਿਆਰੀ ਜਿਹੀ ਰੂਹ ਨੂੰ ਅਕਸਰ ਹੀ ਇੱਦਾਂ ਮੁਖਾਤਬ ਹੁੰਦਾ ਸੀ ਕਿ ਜਦੋਂ ਤੁਸੀਂ ਸਾਹਮਣੇ ਬੈਠੇ ਹੁੰਦੇ ਹੋ ਤਾਂ ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਂ ਰੱਬ ਦੇ ਦਰਸ਼ਨ ਕਰ ਰਿਹਾ ਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਸ਼ੰਕਰ ਭਗਵਾਨ ਦੇ ਦਰਸ਼ਨ ਕਰ ਰਿਹਾ, ਮੈਂ ਉਸ ਅੱਲਾਹ ਪਾਕ ਦੇ ਦਰਸ਼ਨ ਕਰ ਰਿਹਾ। ਕੋਈ ਕੋਈ ਆਵਾਜ਼ ਐਸੀ ਹੁੰਦੀ ਹੈ ਕਿ ਜਿਹੜੀ ਤੁਹਾਡੇ ਸਿੱਧਾ ਦਿਲ ਤੇ ਅਟੈਕ ਕਰਦੀ ਹੈ। ਉਹ ਆਵਾਜ਼ ਸੀ ਜਨਾਬ ਉਸਤਾਦ ਸਰਦੂਲ ਸਿਕੰਦਰ ਜੀ ਦੀ ਆਵਾਜ਼। ਤੇ ਮੇਰੇ ਕੰਨ ਇੱਦਾਂ ਹੋ ਗਏ ਵੀ ਜਿੱਦਾਂ ਕਿਤੇ ਹੁਣ ਵੀ ਮੇਰੇ ਰੌਂਗਟੇ ਖੜ੍ਹੇ ਹੋਏ ਨੇ ਇਸ ਗੱਲ ਨੂੰ ਲੈ ਕੇ। ਫਿਰ ਮੈਂ ਜਾ ਕੇ ਆਪਣੀ ਵਾਈਫ ਨੂੰ ਦੱਸਿਆ, ਮੈਂ ਕਿਹਾ, "ਰਾਜੂ, ਇੱਦਾਂ ਲੱਗ ਰਿਹਾ ਜਿਵੇਂ ਸਰਦੂਲ ਭਾਜੀ ਨੇ ਬੁਲਾਇਆ ਹੋਵੇ।" ਸਾਡੇ ਚੋਂ ਗਈ ਨਹੀਂ, ਸਾਡੇ ਇਰਦ ਗਿਰਦ ਰਹਿੰਦੀ ਹੈ। ਉਹਨਾਂ ਦੀ ਜਿਹੜੀ ਐਨਰਜੀ ਹੈ, ਉਹ ਹਮੇਸ਼ਾ ਸਾਡੇ ਨਾਲ ਨਾਲ ਰਹਿੰਦੀ ਹੈ, ਸਾਨੂੰ ਆਸ਼ੀਰਵਾਦ ਦਿੰਦੀ ਹੈ। ਬੇਸ਼ੱਕ ਅਸੀਂ ਕਦੇ ਉਹਨਾਂ ਦੀ ਯਾਦ ਤੋਂ ਪਰੇ ਹੋ ਜਾਈਏ, ਪਰ ਉਹ ਸਾਨੂੰ ਹਮੇਸ਼ਾ ਹੀ ਯਾਦ ਕਰਦੇ ਆ। ਇਸ ਕਰਕੇ ਮੈਂ ਜਿੰਨੇ ਵੀ ਸੱਜਣ ਇੱਥੇ ਬੈਠੇ ਹੋਏ ਆ, ਜਦੋਂ ਤੁਹਾਡਾ ਮਨ ਕਰੇ ਵੀ ਜ਼ਰੂਰ, ਉਹਨਾਂ ਦੇ ਪਿਆਰੇ ਹੋ, ਅਸੀਂ ਵੀ ਪਿਆਰਿਆਂ ਦੇ ਵਿੱਚ ਆਉਂਦੇ ਹਾਂ। ਜਦੋਂ ਵੀ ਤੁਹਾਡਾ ਮਨ ਕਰੇ ਤਾਂ ਜ਼ਰੂਰ ਇੱਕ ਵਾਰ ਫੇਰਾ ਪਾ ਕੇ ਜਾਇਆ ਕਰੋ। ਇਹ ਜਗ੍ਹਾ ਸਾਨੂੰ ਬੁਲਾਉਂਦੀ ਹੈ, ਸਾਨੂੰ ਪਿਆਰ ਕਰਦੀ ਹੈ ਇਹ ਥਾਂ ਜਿੱਥੇ ਸਾਡੇ ਭਾਜੀ ਨੇ। ਅਸਲਾਮ ਅਲੈਕੁਮ ਜੀ। ਕਈ ਵਾਰ ਅੱਲਾਹ ਪਾਕ ਐਸੀਆਂ ਰੂਹਾਂ ਸਾਡੇ ਵਿੱਚ ਭੇਜ ਦਿੰਦਾ ਹੈ ਕਿ ਜਿਨ੍ਹਾਂ ਨੂੰ ਦੇਖ ਕੇ ਇੱਦਾਂ ਲੱਗਦਾ ਕਿ ਕਿਤੇ ਰੱਬ ਨੂੰ ਤਾਂ ਨਹੀਂ ਦੇਖ ਰਹੇ, ਕਿਤੇ ਉਹ ਅੱਲਾਹ ਪਾਕ ਤਾਂ ਨਹੀਂ ਸਾਡੇ ਸਾਹਮਣੇ ਬੈਠਾ ਹੈਗਾ ਕਿਸੇ ਰੂਪ ਦੇ ਵਿੱਚ। ਮੈਂ ਅਕਸਰ ਇਸ ਪਿਆਰੀ ਜਿਹੀ ਰੂਹ ਨੂੰ ਅਕਸਰ ਹੀ ਇੱਦਾਂ ਮੁਖਾਤਬ ਹੁੰਦਾ ਸੀ ਕਿ ਜਦੋਂ ਤੁਸੀਂ ਸਾਹਮਣੇ ਬੈਠੇ ਹੁੰਦੇ ਹੋ ਤਾਂ ਮੈਨੂੰ ਇੱਦਾਂ ਫੀਲ ਹੁੰਦਾ ਕਿ ਮੈਂ ਰੱਬ ਦੇ ਦਰਸ਼ਨ ਕਰ ਰਿਹਾ ਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਸ਼ੰਕਰ ਭਗਵਾਨ ਦੇ ਦਰਸ਼ਨ ਕਰ ਰਿਹਾ, ਮੈਂ ਉਸ ਅੱਲਾਹ ਪਾਕ ਦੇ ਦਰਸ਼ਨ ਕਰ ਰਿਹਾ। ਰੋਮ ਰੋਮ ਖਿੜ ਜਾਣਾ। ਕਦੇ ਕਦੇ ਉਹਨਾਂ ਨੇ ਜਦੋਂ ਬੈਠੇ ਬੈਠੇ ਅਚਾਨਕ ਗਾਉਣ ਲੱਗ ਜਾਣਾ ਤੇ ਇਹ ਅੱਖਾਂ ਦੇ ਵਿੱਚੋਂ ਅੱਥਰੂ ਨਾ ਰੁਕਣੇ। ਅਚਾਨਕ ਕਦੇ ਕਦੇ ਕੋਈ ਕੋਈ ਆਵਾਜ਼ ਐਸੀ ਹੁੰਦੀ ਹੈ ਕਿ ਜਿਹੜੀ ਤੁਹਾਡੇ ਸਿੱਧਾ ਦਿਲ ਤੇ ਅਟੈਕ ਕਰਦੀ ਹੈ। ਉਹ ਆਵਾਜ਼ ਸੀ ਜਨਾਬ ਉਸਤਾਦ ਸਰਦੂਲ ਸਿਕੰਦਰ ਜੀ ਦੀ ਆਵਾਜ਼। ਭਾਜੀ ਨੇ ਦੱਸਿਆ ਕਿ ਬਰਥਡੇ ਵਾਲੇ ਦਿਨ ਮੈਂ ਬੁਲਾਇਆ ਤਾਂ ਸਾਰੇ ਪਰਿਵਾਰ ਨੂੰ ਸੀ ਤੇ ਮੇਰੇ ਛੋਟੇ ਆਏ ਸੀਗੇ ਦੋਨੋਂ, ਸਾਰੰਗ ਤੇ ਅਲਾਪ ਦੋਨੋਂ ਹੀ ਆਏ ਸੀ। ਜਦੋਂ ਇਹਨੇ ਹੈਲੋ ਹੀ ਕੀਤੀ ਤੇ ਮੈਨੂੰ ਏਦਾਂ ਲੱਗਿਆ ਕਿ ਜਿੱਦਾਂ ਸਰਦੂਲ ਭਾਜੀ ਬੋਲ ਰਹੇ ਆ। ਮੈਂ ਪਤਾ ਨਹੀਂ ਕਿੱਥੇ ਤੁਰਿਆ ਫਿਰਦਾ ਸੀ ਆਪਣੇ ਗੈਸਟ ਨੂੰ ਅਟੈਂਡ ਕਰਦਾ, ਤੇ ਮੇਰੇ ਕੰਨ ਏਦਾਂ ਹੋ ਗਏ ਵੀ ਜਿੱਦਾਂ ਕਿਤੇ ਹੁਣ ਵੀ ਮੇਰੇ ਰੌਂਗਟੇ ਖੜ੍ਹੇ ਹੋਏ ਨੇ ਇਸ ਗੱਲ ਨੂੰ ਲੈ ਕੇ। ਫਿਰ ਮੈਂ ਜਾ ਕੇ ਆਪਣੀ ਵਾਈਫ ਨੂੰ ਦੱਸਿਆ, ਮੈਂ ਕਿਹਾ ਰਾਜੂ, ਏਦਾਂ ਲੱਗ ਰਿਹਾ ਜਿਵੇਂ ਸਰਦੂਲ ਭਾਜੀ ਨੇ ਬੁਲਾਇਆ ਹੋਵੇ। ਫਿਰ ਤਾਂ ਇਹਨਾਂ ਨੇ ਇੰਨਾ ਅੱਛਾ ਗਾਇਆ, ਮਤਲਬ ਚਾਰ ਚੰਨ ਹੀ ਲੱਗ ਗਏ। ਮੈਨੂੰ ਏਦਾਂ ਲੱਗਿਆ ਕਿ ਭਾਜੀ ਬੈਠੇ ਹੋਏ ਨੇ ਤੇ ਉਹ ਗਾ ਰਹੇ ਨੇ, ਮੈਂ ਵੀ ਵਿੱਚ ਇੱਕ ਅੱਧਾ ਕੋਈ ਸੁਰ ਲਾ ਦਿੰਦਾ ਸੀਗਾ। ਐਸਾ ਠਹਿਰਾਵ ਇਹਦੀ ਆਵਾਜ਼ ਦੇ ਵਿੱਚ, ਅੱਲਾ ਬਹੁਤ ਤਰੱਕੀ ਦੇਵੇ। ਮੈਂ ਬਹੁਤ ਦੁਆਵਾਂ ਕਰਦਾ ਹਰ ਵੇਲੇ ਸਾਰੰਗ ਲਈ, ਅਲਾਪ ਲਈ। ਐਸਾ ਠਹਿਰਾਵ ਇੰਨੀ ਛੋਟੀ ਉਮਰ ਦੇ ਵਿੱਚ ਆ ਜਾਣਾ, ਉਹ ਬਹੁਤ ਵੱਡੀ ਅੱਲਾ ਪਾਕ ਦੀ ਮਿਹਰਬਾਨੀ ਹੁੰਦੀ ਹੈਗੀ, ਕਰਮ ਨਵਾਜ਼ੀ ਹੈ। ਅੱਜ ਇੱਦਾਂ ਫੀਲ ਹੋ ਰਿਹਾ ਕਿ ਉਹ ਗਏ ਨਹੀਂ, ਉਹ ਅਲਾਪ ਦੇ ਰੂਪ ਦੇ ਵਿੱਚ ਸਾਡੇ ਕੋਲ ਰਹਿੰਦੇ ਨੇ ਔਰ ਹਮੇਸ਼ਾ ਰਹਿਣ। ਅੱਲਾ ਪਾਕ ਇਸ ਆਵਾਜ਼ ਨੂੰ ਬੁਲੰਦ ਕਰੇ। ਦੁਆਵਾਂ ਬਹੁਤ ਸਾਰੀਆਂ ਨੇ ਇਹਨਾਂ ਦੋਵਾਂ ਲਈ, ਇਸ ਫੁਲਵਾੜੀ ਲਈ, ਇਸ ਬਾਗ ਲਈ। ਇਹ ਬਾਗ ਖਿੜਿਆ ਰਵੇ ਹਮੇਸ਼ਾ। ਸਾਡੀ ਉਹ ਪਿਆਰੀ ਜਿਹੀ ਰੂਹ ਸਾਡੇ ਚੋਂ ਗਈ ਨਹੀਂ, ਸਾਡੇ ਇਰਦ ਗਿਰਦ ਰਹਿੰਦੀ ਹੈ। ਉਹਨਾਂ ਦੀ ਜਿਹੜੀ ਐਨਰਜੀ ਹੈ, ਉਹ ਹਮੇਸ਼ਾ ਸਾਡੇ ਨਾਲ ਨਾਲ ਰਹਿੰਦੀ ਹੈ, ਸਾਨੂੰ ਆਸ਼ੀਰਵਾਦ ਦਿੰਦੀ ਹੈ। ਮੈਂ ਰਾਤ ਵੀ ਪ੍ਰੋਗਰਾਮ ਕਰਕੇ ਆਇਆ, ਦੋ ਪ੍ਰੋਗਰਾਮ ਕਰਕੇ ਆਇਆ, ਤੇ ਦੋਨਾਂ ਦੇ ਵਿੱਚ ਮੈਨੂੰ ਤਾਂ ਹਰ ਵੇਲੇ ਇੱਦਾਂ ਫੀਲ ਹੁੰਦਾ, ਜਦੋਂ ਮੈਂ ਉਹਨਾਂ ਨੂੰ, ਉਹਨਾਂ ਦੇ ਕਿਸੇ ਗਾਣੇ ਨੂੰ, ਉਹਨਾਂ ਦੀ ਆਵਾਜ਼ ਨੂੰ ਛੂਹਨਾ, ਤੇ ਇੱਦਾਂ ਲੱਗਦਾ ਕਿ ਹੁਣ ਉਹ ਮੇਰੇ ਕੋਲ ਨੇ। ਇੱਕ ਵਾਰ ਮੈਨੂੰ ਯਾਦ ਹੈ, ਮੈਂ ਇੱਥੇ ਜਾਗਰਣ ਕਰਨ ਆਇਆ ਸੀ। ਮੈਂ ਜਾਗਰਣ ਤੇ ਮੈਂ ਹੋ ਸਕਦਾ ਕਦੇ ਇੰਨਾ ਵਧੀਆ ਨਾ ਗਾਇਆ ਹੋਵੇ, ਪਰ ਮੈਨੂੰ ਉੱਦਣ ਇੱਦਾਂ ਫੀਲ ਹੋ ਰਿਹਾ ਸੀ ਕਿ ਮੈਂ ਸਰਦੂਲ ਭਾਜੀ ਦੀ ਪਿਕ ਨੂੰ ਦੇਖ ਕੇ, ਫੋਟੋ ਨੂੰ ਦੇਖ ਕੇ ਮੈਂ ਗਾ ਰਿਹਾ ਸੀ। ਇੱਦਾਂ ਲੱਗ ਰਿਹਾ ਸੀ ਕਿ ਉਹ ਗਾ ਰਹੇ ਨੇ ਮੇਰੇ ਵਿੱਚ। ਇੰਨਾ ਇੰਨਾ ਦੁੱਖ ਵੀ ਹੁੰਦਾ ਹੈ, ਸੁੱਖ ਵੀ ਉਹਨਾਂ ਦੀ ਆਵਾਜ਼ ਨੇ ਸਾਨੂੰ ਬਹੁਤ ਦਿੱਤੇ ਨੇ, ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਉਹ ਕਿਉਂ ਚਲੇ ਗਏ ਸਾਡੇ ਚੋਂ, ਨਹੀਂ ਜਾਣਾ ਚਾਹੀਦਾ ਸੀਗਾ। ਬਾਕੀ ਅੱਲਾ ਦੀ ਮਰਜ਼ੀ ਹੁੰਦੀ ਹੈ। ਇਹ ਜਿਹੜਾ ਸੱਚ ਹੈ, ਇਹ ਹਰ ਕਿਸੇ ਤੇ ਖੜ੍ਹਾ ਹੋਇਆਗਾ। ਇਹ ਹਰ ਕਿਸੇ ਨੇ ਮੌਤ ਦਾ ਮਜ਼ਾ ਜਿਹੜਾ ਉਹ ਚੱਖਣਾ ਹੀ ਚੱਖਣਾ ਹੈ। ਮਾਲਕ ਸਭ ਨੂੰ ਤੰਦਰੁਸਤੀਆਂ ਬਖਸ਼ੇ, ਸਿਹਤਯਾਬੀਆਂ ਬਖਸ਼ੇ। ਜਿੰਨੀ ਉਮਰ ਹਰ ਕੋਈ ਇਨਸਾਨ ਭੁਗਤਦਾ ਹੈ, ਉਹ ਤੰਦਰੁਸਤੀ ਨਾਲ ਭੁਗਤੇ। ਮੈਂ ਤੇ ਇਹੀ ਦੁਆ ਕਰਦਾ ਹੁੰਦਾ ਹਰ ਕਿਸੇ ਨੂੰ। ਮੈਨੂੰ ਇੱਕ ਦਿਨ ਸੁਪਨਾ ਆਇਆ, ਮੈਨੂੰ ਘਰ ਆ ਗਏ ਮੇਰੇ ਕੋਲ। ਮੈਂ ਜਿਹੜੇ ਘਰ 'ਚ ਮੈਂ ਰਹਿੰਦਾ, ਮੈਂ ਉਹ ਘਰ ਵੀ ਨਹੀਂ ਸੀਗਾ ਮੇਰਾ। ਮੈਨੂੰ ਕਹਿੰਦੇ, ਤੂੰ ਕੱਪੜੇ ਪਾ, ਤਿਆਰ ਹੋ ਤੇ ਆਪਾਂ ਕਿਤੇ ਗਾਉਣ ਜਾਣਾ।
ਮੈਂ ਕਿਹਾ, "ਭਾਜੀ, ਵੀ ਮੈਂ ਉੱਦਾਂ ਹੀ ਚਲਾ ਚੱਲਦਾ।" ਕਹਿੰਦੇ, "ਨਹੀਂ, ਤੂੰ ਜਿਹੜੇ ਕੱਪੜੇ ਪਾਉਂਦਾ ਹੁੰਦਾ, ਉਹ ਕੱਪੜੇ ਪਾ ਕੇ ਆ।" ਮੈਂ ਜੀ ਉਹ ਜਿੱਦਾਂ ਦਾ ਮੇਲਿਆਂ 'ਚ ਅਸੀਂ ਪ੍ਰੋਗਰਾਮਾਂ 'ਤੇ ਜਿਹੋ ਜਿਹੀ ਡਰੈਸਿਸ ਪਾ ਕੇ ਜਾਂਦੇ ਹਾਂ, ਮੈਂ ਪਾ ਕੇ ਤਿਆਰ ਹੋ ਕੇ, ਕਹਿੰਦੇ, "ਚੱਲ ਗੱਡੀ ਚਲਾ ਤੇ ਆਪਾਂ ਚੱਲੀਏ।" ਮੈਂ ਗੱਡੀ 'ਚ ਬੈਠ ਗਿਆ, ਮੈਂ ਗੱਡੀ ਆਪ ਡਰਾਈਵ ਕਰ ਰਿਹਾ ਤੇ ਮੇਰੇ ਜਾਕਟ ਪਾਈ ਹੋਈ ਹੈ ਉਹ ਕਲਾਕਾਰਾਂ ਵਾਲੀ। ਤੇ ਬੜਾ ਲੰਮਾ ਸਫ਼ਰ ਤੈਅ ਕਰਕੇ ਇੱਕ ਕੱਚੀ ਜਿਹੀ ਥਾਂ ਦੇ ਉੱਤੇ ਅਸੀਂ ਆ ਗਏ। ਮੈਨੂੰ ਫੀਲ ਹੋਇਆ ਕਿ ਸ਼ਾਇਦ ਮੈਂ ਇਸ ਜਗ੍ਹਾ ਦੇ ਉੱਤੇ ਆ ਗਿਆ। ਤੇ ਕੋਲ ਬੈਠੇ ਨੇ, ਮੈਨੂੰ ਕਹਿੰਦੇ, "ਗਾ।" ਮੈਂ ਗਾਉਣ ਲੱਗ ਗਿਆ। ਕਦੇ ਉਹ ਉੱਠ ਕੇ ਇੱਧਰ ਨੂੰ ਚਲੇ ਜਾਂਦੇ ਨੇ, ਕਦੇ ਇੱਧਰ ਨੂੰ, ਜਿੱਦਾਂ ਰੂਹ ਇੱਕ ਵਿਚਲਿਤ ਹੁੰਦੀ ਹੈ ਨਾ, ਕੁਝ ਸੁਣਨਾ ਚਾਹੁੰਦੀ ਹੁੰਦੀ ਹੈ। ਮੈਂ ਗਾਇਆ, ਇੱਕ ਦੋ ਗੀਤ ਮੈਂ ਗਾਏ। ਉਸ ਤੋਂ ਬਾਅਦ ਮੇਰਾ ਸੁਪਨਾ ਖੁੱਲ੍ਹ ਗਿਆ। ਮੈਂ ਕਈ ਜਣਿਆਂ ਨੂੰ ਇਹ ਸੁਪਨਾ ਸੁਣਾਇਆ। ਮੈਂ ਕਿਹਾ, ਸ਼ਾਇਦ ਭਾਜੀ ਕੁਝ ਸੁਣਨਾ ਚਾਹੁੰਦੇ ਆ, ਉੱਥੇ ਬੁਲਾਉਂਦੇ ਆ ਜਿੱਥੇ ਉਹਨਾਂ ਨੂੰ ਅਸੀਂ ਦਫਨ ਕਫਨ ਕੀਤਾ ਹੈਗਾ। ਸੋ ਮੈਂ ਸ਼ੁਕਰੀਆ ਅਦਾ ਕਰਦਾ ਸਾਡੀ ਮਾਂ, ਸਾਡੀ ਭਾਬੀ ਮਾਂ, ਉਹਨਾਂ ਨੇ ਇਹ ਜਿਹੜਾ ਦੁਆ ਦਾ ਕੰਮ ਜਿਹੜਾ ਇੱਥੇ ਕੁਰਾਨ ਖਾਨੀ ਕਰਾਈ ਹੈ, ਉਹ ਬੜਾ ਸਵਾਬ ਦਾ ਕੰਮ ਹੈ। ਉਹ ਇੱਥੇ ਹੀ ਹੋਵੇ ਤਾਂ ਜ਼ਿਆਦਾ ਵਧੀਆ ਲੱਗੇ ਹਮੇਸ਼ਾ, ਕਿਉਂਕਿ ਉਹਨਾਂ ਦੀ ਰੂਹ ਇੱਥੇ ਵਸਦੀ ਹੈ। ਅਸੀਂ ਉਹਨਾਂ ਨੂੰ ਸਾਲ ਬਾਅਦ, 6 ਮਹੀਨੇ ਬਾਅਦ, ਜਦੋਂ ਵੀ ਸਾਡਾ ਦਿਲ ਕਰੇ, ਅਸੀਂ ਇੱਥੇ ਆ ਕੇ ਉਹਨਾਂ ਨੂੰ ਮਿਲਦੇ ਰਹੀਏ। ਉਹ ਸਾਨੂੰ ਮਿਲਣਾ ਚਾਹੁੰਦੇ ਆ, ਉਹ ਸਾਡੇ ਨਾਲ ਨਾਲ ਨੇ, ਸਾਨੂੰ ਪਿਆਰ ਕਰਦੇ ਆ ਉਹ। ਬੇਸ਼ੱਕ ਅਸੀਂ ਕਦੇ ਉਹਨਾਂ ਦੀ ਯਾਦ ਤੋਂ ਪਰੇ ਹੋ ਜਾਈਏ, ਪਰ ਉਹ ਸਾਨੂੰ ਹਮੇਸ਼ਾ ਹੀ ਯਾਦ ਕਰਦੇ ਆ। ਇਸ ਕਰਕੇ ਮੈਂ ਜਿੰਨੇ ਵੀ ਸੱਜਣ ਇੱਥੇ ਬੈਠੇ ਹੋਏ ਆ, ਜਦੋਂ ਤੁਹਾਡਾ ਮਨ ਕਰੇ ਵੀ ਜ਼ਰੂਰ, ਉਹਨਾਂ ਦੇ ਪਿਆਰੇ ਹੋ, ਅਸੀਂ ਵੀ ਪਿਆਰਿਆਂ ਦੇ ਵਿੱਚ ਆਉਂਦੇ ਹਾਂ। ਜਦੋਂ ਵੀ ਤੁਹਾਡਾ ਮਨ ਕਰੇ ਤਾਂ ਜ਼ਰੂਰ ਇੱਕ ਵਾਰ ਫੇਰਾ ਪਾ ਕੇ ਜਾਇਆ ਕਰੋ। ਇਹ ਜਗ੍ਹਾ ਸਾਨੂੰ ਬੁਲਾਉਂਦੀ ਹੈ, ਸਾਨੂੰ ਪਿਆਰ ਕਰਦੀ ਹੈ ਇਹ ਥਾਂ ਜਿੱਥੇ ਸਾਡੇ ਭਾਜੀ ਨੇ। ਬੋਲਣਾ ਤੇ ਸਰਦੂਲ ਭਾਜੀ ਨੂੰ ਹੀ ਆਉਂਦਾ ਸੀ, ਗਾਉਣਾ ਵੀ ਸਰਦੂਲ ਭਾਜੀ ਨੂੰ ਹੀ ਆਉਂਦਾ ਸੀ। ਬਾਕੀ ਸਾਡੇ ਸ਼ਬਦ ਬੌਣੇ ਹੈ, ਸਾਡੇ ਸ਼ਬਦ ਫਿੱਕੇ ਆ ਉਹਨਾਂ ਦੇ ਸਾਹਮਣੇ। ਮੈਂ ਉਹਨਾਂ ਦੀ ਵੋਕੈਬਲਰੀ ਦੇਖਦਾ ਹੁੰਦਾ ਸੀ, ਜਦੋਂ ਉਹਨਾਂ ਨੇ ਮਾਈਕ ਫੜ ਲੈਣਾ ਕਿਸੇ ਇਹੋ ਜਿਹੇ ਫੰਕਸ਼ਨ ਦੇ ਵਿੱਚ ਜਿੱਥੇ ਅਸੀਂ ਜਵਾਬ ਦੇ ਜਾਂਦੇ ਹਾਂ ਕਿ ਸਾਨੂੰ ਤਾਂ ਬੋਲਣਾ ਨਹੀਂ ਆਉਂਦਾ, ਉੱਥੇ ਉਹਨਾਂ ਦੇ ਲਫ਼ਜ਼ ਹੀ ਸੁਣਦੇ ਰਹਿੰਦੇ ਸੀ ਕਿ ਕੈਸੇ ਕੈਸੇ ਲਫ਼ਜ਼ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਸੀਗੇ ਉਹ। ਫਿਰ ਉਹਨਾਂ ਦੇ ਕੋਲ ਬੈਠ ਜਾਣਾ, ਮੈਂ ਇੱਕ ਇੱਕ ਗੱਲ ਉਹਨਾਂ ਦੀ ਯਾਦ ਕਰਦਾ। ਉਹਨਾਂ ਦੇ ਕੋਲ ਬੈਠ ਜਾਣਾ, ਉਹਨਾਂ ਨੇ ਜੇਹੜੀ ਕਿਤਾਬ ਦਾ ਪੰਨਾ ਫੋਲ ਲੈਣਾ, ਉਹੀ ਪੰਨੇ ਦੇ ਉੱਤੇ ਉਹਨਾਂ ਨੇ ਐਸਾ ਤੁਰ ਪੈਣਾ ਕਿ ਜਿਵੇਂ ਰੱਬ ਨੇ ਨਵਾਜ਼ੀ ਹੋਈ ਰੂਹ ਹੁੰਦੀ ਹੈ ਨਾ ਕੋਈ, ਐਸੀਆਂ ਐਸੀਆਂ ਗੱਲਾਂ ਉੱਧਰ ਨੂੰ ਹੀ ਹੋਰ ਹੀ ਦੁਨੀਆ ਦੇ ਵਿੱਚ ਲੈ ਜਾਣਾ ਸਾਨੂੰ। ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ 4 ਘੰਟੇ, 5 ਘੰਟੇ ਕਿਵੇਂ ਬੀਤ ਗਏ। ਸਾਡੀ ਕਾਰ ਦੀ ਚਾਬੀ ਫੜ ਕੇ ਜੇਬ 'ਚ ਪਾ ਲੈਣੀ। ਪਹਿਲਾਂ ਆ ਕੇ ਕਾਰ ਦੀ ਚਾਬੀ ਖੋਹਣੀ ਕਿ ਲੈ ਫੜਾ ਇੱਧਰ ਫੜਾ, ਮੈਨੂੰ ਪਤਾ ਤੂੰ ਭੱਜ ਜਾਣਾ, ਹੈ ਨਾ। ਕਿਤੇ ਪ੍ਰੋਗਰਾਮ ਦੇ ਵਿੱਚ ਆਣਾ, ਸਾਰੰਗ ਉਹਨਾਂ ਨੇ ਦੇਖਿਆ ਹੈ, ਮੇਰਾ ਹੱਥ ਫੜ ਕੇ ਉਹਨਾਂ ਨੇ ਐਦਾਂ ਐਦਾਂ ਇੱਥੋਂ ਐ ਫੜ ਕੇ ਬੈਠ ਜਾਣਾ ਹੱਥ ਕਿ ਤੇਰਾ ਪਤਾ ਨਹੀਂ ਲੱਗਦਾ ਤੂੰ ਕਦੋਂ ਨਿਕਲ ਜਾਣਾ। ਦੱਸ ਕੇ ਜਾਣਾ ਤਾਂ ਬੜਾ ਮੁਸ਼ਕਲ ਹੁੰਦਾ ਸੀ ਉਹਨਾਂ ਨੂੰ। ਇਸ ਕਰਕੇ ਜਿਹੜਾ ਰੂਹੀ ਪਿਆਰ ਹੈ, ਉਹ ਹਮੇਸ਼ਾ ਹੀ ਸਾਡਾ ਉਹਨਾਂ ਦੇ ਨਾਲ ਬਣਿਆ ਹੋਇਆ ਹੈ। ਔਰ ਮੈਂ ਦੁਆ ਕਰਦਾ, ਅੱਜ ਵੀ ਜਿਹੜੀ ਦੁਆ ਅਸੀਂ ਕਰਨ ਆਏ ਹਾਂ ਕਿ ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ ਔਰ ਉਹਨਾਂ ਦਾ ਪਿਆਰ, ਉਹਨਾਂ ਦਾ ਆਸ਼ੀਰਵਾਦ, ਉਹਨਾਂ ਦੀ ਰੂਹ ਸਾਡੇ ਨਾਲ ਹਮੇਸ਼ਾ ਗੱਲਾਂ ਕਰਦੀ ਰਵੇ, ਸਾਨੂੰ ਆਸ਼ੀਰਵਾਦ ਦਿੰਦੀ ਰਵੇ। ਔਰ ਮੇਰੀ ਦੁਆ ਹੈ ਇਸ ਫੁਲਬਾੜੀ ਲਈ, ਇਸ ਬਾਗ ਲਈ ਕਿ ਇਹ ਬਾਗ ਖਿੜਿਆ ਰਵੇ, ਸਾਡਾ ਅਲਾਪ ਸਿਕੰਦਰ, ਸਾਡਾ ਸਾਰੰਗ ਸਿਕੰਦਰ ਬਹੁਤ ਵੱਡਾ ਨਾਮ ਹੋਵੇ। ਅਸੀਂ ਫੇਰ ਇਸ ਦਰਵਾਜ਼ੇ ਦੇ ਉੱਤੇ ਇਹਨਾਂ ਦੇ ਦਰਬਾਨਾਂ ਵਾਂਗ ਖੜੇ ਹੋਈਏ ਤੇ ਪਿਆਰ ਕਰੀਏ ਇਹਨਾਂ ਨੂੰ। Love you, love you, ਖੁਸ਼ ਰਹੋ। ਤੁਹਾਡਾ ਜਿਹੜਾ ਪਿਆਰ ਹੈ ਨਾ, ਉਹੋ ਹੀ ਸਾਨੂੰ ਦੁਨੀਆ 'ਚ ਲਈ ਫਿਰਦਾ ਹੈਗਾ। ਬਹੁਤ ਸਾਰੇ ਲੋਕ ਨੇ ਜਿਹੜੇ ਜਦੋਂ ਮੈਂ ਗਾਉਣਾ, ਉਹ ਜਦੋਂ ਉਤਰਦੇ ਨੇ, "ਯਾਰ, ਤੇਰੇ ਚੋਂ ਸਰਦੂਲ ਭਾਜੀ ਦੀ ਖੁਸ਼ਬੂ ਆਉਂਦੀ ਹੈ।" ਮੈਂ ਕਿਹਾ, "ਜੀ, ਮੈਂ ਸੁਣਿਆ ਵੀ ਉਹਨਾਂ ਨੂੰ ਤੇ ਗਾਇਆ ਵੀ ਉਹਨਾਂ ਨੂੰ ਤੇ ਪਿਆਰ ਵੀ ਉਹਨਾਂ ਨੂੰ ਕਰਦਾ ਮੈਂ।" ਸੋ ਇਹ ਮੇਰੀ ਖੁਸ਼ਕਿਸਮਤੀ ਹੈ ਕਿ ਉਹਨਾਂ ਦਾ ਆਸ਼ੀਰਵਾਦ ਮੈਨੂੰ ਮਿਲਿਆ, ਮੈਂ ਉਹਨਾਂ ਦੇ ਨੇੜੇ ਤੇੜੇ ਰਿਹਾ। ਅੱਲਾਹ ਪਾਕ ਇਸ ਰੂਹ ਨੂੰ ਜੰਨਤ ਨਸੀਬ ਕਰੇ। Thank you ਜੀ, ਅਸਲਾਮ ਅਲੈਕੁਮ।